ਖਿੱਚਣਾ ਖਿੱਚ ਦੋ ਮੈਮ।
ਹਾਂਜੀ, ਕੋਈ ਨਹੀਂ।
ਹਾਂਜੀ।
ਉੱਪਰ ਤੋਂ ਖਿੱਚ ਲੈ, ਉੱਪਰ ਤੋਂ।
ਮਨਦੀਪ ਨਾਲ ਸਪੋਰਟ ਕਰ ਲਓ।
ਬੋਰਡ ਪੂਰਾ ਲੈ।
ਪੂਰਾ ਇੱਥੋਂ ਥੋੜਾ।
ਇੱਧਰ ਦੀ ਮੈਮ ਵਿਸ਼ ਕਰੋ।
ਹਾਂ, ਠੀਕ ਹੈ, ਡਨ ਡਨ ਡਨ, ਚਲੋ।
ਉਦੋਂ ਤੱਕ ਚਾਹ ਪਾਣੀ ਬਣਵਾ ਲਓ।
Okay, okay, okay.
ਚਾਹ।
ਕਿੰਨੇ ਘੰਟੇ ਪੜ੍ਹਦੇ ਨੇ?
ਬੋਲੋ।
ਮਿਸਟੇਕ ਕਰਦੇ ਨੇ। ਉੱਚੀ ਪੁੱਤ, ਥੋੜਾ ਜਿਹਾ ਉੱਚੀ ਬੋਲੋ। ਤੁਸੀਂ ਹੌਸਲਾ ਕੀਤਾ ਬੋਲਣ ਦਾ, ਇਹ ਵੀ ਬਹੁਤ ਵਧੀਆ ਗੱਲ ਹੈ। ਸੋਚਣਾ ਪੈਣਾ। ਨੈਵਰ ਬਲੇਮ ਐਨੀਬਡੀ, ਕਦੀ ਵੀ ਤੁਸੀਂ ਕਿਸੇ ਨੂੰ ਆਪਣੇ ਜੋ ਵੀ ਤੁਹਾਡੀ ਜ਼ਿੰਦਗੀ
ਹਾਂ ਬੇਟਾ।
ਗਰਾਊਂਡ ਹੀ ਹੈ।
ਹਮੇਸ਼ਾ ਸਾਡੇ ਨਾਲ ਰਿਹਾ। ਫਿਰ ਚਾਹੇ ਉਹ ਸਕੂਲ ਦੇ ਵਿੱਚ ਸਕੂਲ ਨੂੰ ਸਮਾਰਟ ਸਕੂਲ ਬਣਾਉਣ ਦੀ ਗੱਲ ਸੀ, ਸਕੂਲ ਦੇ ਗਰਾਊਂਡ ਦੀ ਗੱਲ, ਸਕੂਲ ਦੀ ਕਿਸੇ ਵੀ ਪ੍ਰਾਪਤੀ, ਉਪਲਬਧੀ ਜਾਂ ਕਿਸੇ ਵੀ ਤਰੱਕੀ ਦੀ ਗੱਲ ਕਰੀਏ, ਪੜ੍ਹਾਈ ਪ੍ਰਤੀ, ਖੇਡਾਂ ਪ੍ਰਤੀ ਰੁਚੀ ਵਧਾਉਣ ਦੀ ਗੱਲ ਸੀ, ਜਿਹੜੀ ਵੀ ਗੱਲ ਸਕੂਲ ਦੇ ਵਿੱਚ ਚੱਲੀ ਹੈ ਤਾਂ ਇਹ ਪੂਰੇ ਦਾ ਪੂਰਾ ਪਰਿਵਾਰ ਸਿੰਘ ਜੀ ਨੂੰ ਕਿ ਉਹ ਵੀ ਮੰਚ ਤੇ ਆ ਜਾਣਗੇ ਤੇ ਮੈਡਮ ਸੁਰਿੰਦਰ ਕੌਰ ਜੀ ਨਾਲ ਇਹਨਾਂ ਦੀ ਤਾੜੀ ਰੁਕਣੀ ਨਹੀਂ ਚਾਹੀਦੀ, ਕਿਉਂਕਿ ਹਰ ਚੀਜ਼ ਮੋਟੀਵੇਸ਼ਨ ਦੇ ਲਈ ਕੰਮ ਕਰਦੀ ਹੈ।
ਮੈਡਮ ਜੀ।
ਇਹ 10ਵੀਂ ਕਲਾਸ ਦੇ ਵਿਦਿਆਰਥੀ ਹੈ ਜਿਨ੍ਹਾਂ ਨੇ ਪਹਿਲਾ ਤੇ ਦੂਜਾ ਸਥਾਨ ਪ੍ਰਾਪਤ ਕੀਤਾ ਸੀ।
ਠੀਕ ਹੈ ਜੀ, thank
ਇਸ ਤੋਂ ਬਾਅਦ ਗੱਲ ਕਰਾਂਗੇ ਆਪਾਂ,
ਠੀਕ ਹੈ ਜੀ।
ਇਸ ਦੇ ਨਾਲ ਹੀ 8ਵੀਂ ਕਲਾਸ ਦੇ ਸਿੰਘ,
ਠੀਕ ਹੈ ਜੀ।
ਜਿਨ੍ਹਾਂ ਨੇ ਸਪੋਰਟਸ ਦੇ ਮਾਮਲੇ ਦੇ ਵਿੱਚ ਸਾਨੂੰ ਬਹੁਤ ਸਹਿਯੋਗ ਕੀਤਾ, ਬਹੁਤ ਸਾਥ ਦਿੰਦੇ ਆ, ਉਹ ਵੀ ਮੰਚ ਤੇ ਆ ਜਾਣਗੇ ਤਾਂ ਜੋ
ਠੀਕ ਹੈ ਜੀ, thank.
ਮੈਂ ਇਸ ਤੋਂ ਅੱਗੇ ਸੀਮਾ, 9ਵੀਂ ਜਮਾਤ ਦੀ ਵਿਦਿਆਰਥਣ, ਸਕੂਲ ਦਾ ਨਾਮ ਰੋਸ਼ਨ ਕਰਕੇ ਆਇਆ ਬੱਚਾ। ਇਸ ਤੋਂ ਅੱਗੇ ਪਲੱਸ 1 ਜਮਾਤ ਦਾ ਵਿਦਿਆਰਥੀ ਹੈ, ਵਿਦਿਆਰਥਣ ਬੇਅੰਤ ਕੌਰ। ਤੁਹਾਡੀ ਤਾੜੀ ਪੁੱਤ ਘਟਣੀ ਨਹੀਂ ਚਾਹੀਦੀ, ਬਹੁਤ ਵੱਡੀ ਗੱਲ ਹੈ ਨੈਸ਼ਨਲ ਪੱਧਰ ਤੱਕ ਜਾਣਾ, ਖੇਡਣਾ, ਜਿੱਤਣਾ। ਮੈਂ ਗੱਲ ਕਰ ਰਹੀ ਹਾਂ ਕਿ ਹਰ ਤਰ੍ਹਾਂ ਦੀ ਮੋਟੀਵੇਸ਼ਨ ਹੈ ਜਿਹੜੀ ਉਹ ਕੰਮ ਆਉਂਦੀ ਹੈ। ਜਿੱਥੇ ਇਨਾਮ ਇਹਨਾਂ ਲਈ ਮੋਟੀਵੇਸ਼ਨ ਹੈ, ਤੁਹਾਡੀ ਤਾੜੀ ਇਹਨਾਂ ਲਈ ਸਾਡੇ ਦਰਮਿਆਨ ਨੇ। ਅਸੀਂ ਸ਼ਬਦਾਂ ਦੇ ਨਾਲ ਉਹਨਾਂ ਦੇ ਇੱਥੇ ਆਉਣ ਦੀ ਖੁਸ਼ੀ ਹੈ ਜਿਹੜੀ ਉਸਨੂੰ ਬਿਆਨ ਨਹੀਂ ਕਰ ਸਕਦੇ। ਇਸ ਤੋਂ ਬਾਅਦ ਮੈਂ ਗੁਜ਼ਾਰਿਸ਼ ਕਰਾਂਗੇ, ਸਕੂਲ ਇੰਚਾਰਜ ਸ਼ਾਮਲ ਹੋਵਾਂਗੇ। ਇੱਕ ਵਾਰ ਫੇਰ ਤੋਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਜ ਵੀ ਇਹ ਸਾਡੇ ਵਿੱਚ ਸਾਡਾ ਹੌਸਲਾ ਵਧਾਉਣ ਦੇ ਲਈ ਪਹੁੰਚੇ ਹੈ। ਜਿਸ
ਬਹੁਤ ਹੀ ਸਤਿਕਾਰਯੋਗ ਮੈਡਮ ਸੁਰਿੰਦਰ ਕੌਰ ਜੀ ਸਿੰਘ ਕੈਲੀਫੋਰਨੀਆ ਤੇ ਸਮੂਹ ਹਾਜ਼ਰੀਨ ਨੂੰ ਮੈਂ ਆਪਣੇ ਵੱਲੋਂ ਤੇ ਮੇਰੇ ਪੂਰੇ ਸਟਾਫ ਮੈਂਬਰ ਵੱਲੋਂ ਜੀ ਆਇਆਂ ਕਹਿੰਦੀ ਹਾਂ ਤੇ ਇਹਨਾਂ ਦਾ ਬਹੁਤ ਤਹਿ ਦਿਲੋਂ ਸ਼ੁਕਰੀਆ ਕਰਦੀ ਹਾਂ ਕਿ ਉਹ ਇੱਥੇ ਪਹੁੰਚੇ, ਸਾਡੇ ਬੱਚਿਆਂ ਦਾ ਹੌਸਲਾ ਵਧਾਇਆ, ਸਾਡਾ ਹੌਸਲਾ ਵੀ ਵਧਾਇਆ ਕਿ ਅੱਗੇ ਅਸੀਂ ਬੱਚਿਆਂ ਨੂੰ ਹੋਰ ਵੀ ਵਧੀਆ ਖੇਡਣ ਲਈ, ਪੜ੍ਹਾਈ ਲਈ ਹੋਰ ਵੀ ਮੋਟੀਵੇਟ ਕਰਾਂਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ।
ਸਤਿ ਸ੍ਰੀ ਅਕਾਲ ਸਾਰੇ। ਬਹੁਤ ਸੋਹਣੀ ਫੁਲਵਾੜੀ ਲੱਗਦੀ ਹੈ। ਜਿਹੜੇ ਬੱਚੇ ਇੰਨੀ ਮਿਹਨਤ ਕਰਦੇ ਆ, ਅਸੀਂ ਤਾਂ ਸੋਚ ਕੇ ਦੂਜੀ ਗੱਲ ਕਿ ਤੁਸੀਂ ਸਾਨੂੰ ਜਦੋਂ, ਮੈਂ ਭਾਵੁਕ ਹੋ ਰਹੀ ਹਾਂ ਥੋੜ੍ਹੀ ਜਿਹੀ ਨਾ, ਤੁਸੀਂ ਸਾਨੂੰ ਇੱਕ ਜੋੜ ਕੇ ਰੱਖਿਆ ਹੈਗਾ, ਤੁਸੀਂ ਆਪਣੇ ਨਾਲ ਸਾਨੂੰ ਸਾਡੇ ਨਾਲ ਰਲ ਕੇ ਚੱਲਦੇ ਆ, ਇੰਨਾ ਸਾਨੂੰ ਪਿਆਰ ਦਿੰਦੇ ਆ ਤੁਸੀਂ ਜਦੋਂ ਆਉਂਦੇ ਆ। ਇੱਕ ਤੁਸੀਂ ਸੋਚ ਨਹੀਂ ਸਕਦੇ ਬੱਚਿਓ, ਜਦੋਂ ਅਸੀਂ ਆਪਣਾ ਘਰ ਬਾਰ ਅਤੇ ਸਭ ਕੁਛ ਛੱਡ ਕੇ ਬਾਹਰ ਜਾਂਦੇ ਹਾਂ, ਕਿੰਨੀਆਂ ਕਿੰਨੀਆਂ ਦੁੱਖ ਤਕਲੀਫਾਂ 'ਚੋਂ ਅਸੀਂ ਨਿਕਲਦੇ ਹਾਂ ਅਤੇ ਇੱਥੋਂ ਛੱਡ ਕੇ ਜਾਣਾ ਸਾਡੇ ਵਾਸਤੇ ਬਹੁਤ ਔਖਾ ਹੁੰਦਾ। ਅਤੇ ਸਾਨੂੰ ਹੁਣ ਇਸ ਤਰ੍ਹਾਂ ਲੱਗਦਾ ਜਦੋਂ ਤੁਸੀਂ ਸਾਡੇ ਨਾਲ ਰਲ ਕੇ ਚੱਲਦੇ ਆ, ਪਿਆਰ ਦਿੰਦੇ ਆ, ਤਾਂ ਲੱਗਦਾ ਕਿ ਅਸੀਂ ਟੁੱਟ ਨਹੀਂ ਸਕਦੇ, ਅਸੀਂ ਛੱਡ ਨਹੀਂ ਸਕਦੇ ਆਪਣਾ ਘਰ ਬਾਰ, ਪਿੰਡ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਪਿਆਰ ਤੁਹਾਨੂੰ ਸਾਰਿਆਂ ਨੂੰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮਾਫ ਕਰਨਾ, ਮੇਰੀ ਸਿਹਤ ਠੀਕ ਨਹੀਂ ਹੈਗੀ ਜ਼ਿਆਦਾ ਅਤੇ ਮੈਂ ਮੈਡੀਸਨਸ ਦਾ ਮੇਰੀ ਜਦੋਂ ਟਾਈਮ ਹੁੰਦਾ ਤਾਂ ਉਹ ਮੈਨੂੰ ਡਲ ਕਰ ਦਿੰਦੀ ਆ। ਮੈਂ ਕਮਲ ਨੂੰ ਕਿਹਾ ਸੀਗਾ ਕਿ ਵੀ ਮੈਥੋਂ ਹੋਣਾ ਨਹੀਂ, ਪਰ ਉਹ ਕਹਿੰਦੇ ਨਹੀਂ, ਤੂੰ ਜਿਸ ਤਰ੍ਹਾਂ ਵੀ ਹੋਵੇਂਗੀ, ਜਾਵੇਂਗੀ, ਤੈਨੂੰ ਪ੍ਰਵਾਨ ਕਰਨਗੇ। ਤੁਹਾਡਾ ਤਹਿ ਦਿਲੋਂ ਧੰਨਵਾਦ।
ਆ ਜਾਣਗੇ ਔਰ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗੀ ਕਿ ਉਹ ਚਾਰ ਸ਼ਬਦ ਹੈ ਜਿਹੜੇ ਆਪਣੇ ਇਹ ਕਹਿ ਲਓ ਵੀ ਹੈ ਜੀ ਸਾਰਿਆਂ ਲਈ, ਤਾਂ ਬੱਚਿਆਂ ਵੱਲੋਂ ਵੀ ਅਸੀਂ ਤਹਿ ਦਿਲੋਂ ਕੁਮਾਰੀ ਜੀ ਵੱਲੋਂ ਜੀ ਆਇਆਂ ਨੂੰ ਕਹਿੰਦੀ ਆ, ਉਹਨਾਂ ਦਾ ਸਵਾਗਤ ਕਰਦੀ ਹਾਂ। ਬੱਚੇ ਤਾੜੀ ਨਾਲ ਉਹਨਾਂ ਦਾ ਸਵਾਗਤ ਕਰਨਗੇ। ਉਹਨਾਂ ਨੇ ਸਾਡੇ ਹਮੇਸ਼ਾ ਹੀ ਹਰ ਸੱਦੇ ਨੂੰ ਕਬੂਲ ਕੀਤਾ। ਸ਼ਾਮਲ ਹੋਵਾਂਗੇ। ਸਾਡੇ ਦਰਮਿਆਨ ਨੇ, ਅਸੀਂ ਸ਼ਬਦਾਂ ਦੇ ਨਾਲ ਉਹਨਾਂ ਦੇ ਇੱਥੇ ਆਉਣ ਦੀ ਖੁਸ਼ੀ ਹੈ ਜਿਹੜੀ ਉਸਨੂੰ ਬਿਆਨ ਨਹੀਂ ਕਰ ਸਕਦੇ।
ਬਹੁਤ ਵਧੀਆ ਵੀਰ ਜੀ, ਬਹੁਤ ਖੁਸ਼ੀ ਹੋਈ ਆ ਕਿ ਇਹ ਪਵਿੱਤਰ ਜਗ੍ਹਾ ਮੇਰੇ ਹਸਬੈਂਡ ਜੀ ਇੱਥੋਂ ਪੜ੍ਹ ਕੇ ਗਏ ਨੇ, ਇੱਥੇ ਸ਼ੁਰੂਆਤ ਕੀਤੀ ਉਹਨਾਂ ਨੇ ਆਪਣੀ ਜ਼ਿੰਦਗੀ ਦੀ ਪੜ੍ਹਾਈ ਦਾ ਅਤੇ ਜ਼ਿੰਦਗੀ 'ਚ ਸਕਸੈਸਫੁਲ ਹੋਏ। ਅਤੇ ਬਾਕੀ ਬੱਚਿਆਂ ਨੂੰ ਮਿਲ ਕੇ, ਟੀਚਰਸ ਨੂੰ ਮਿਲ ਕੇ, ਸਾਰਿਆਂ ਨੂੰ, ਪੰਚਾਇਤ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਆ ਕਿ ਸਾਰੇ ਰਲ ਮਿਲ ਕੇ ਬਹੁਤ ਵਧੀਆ ਸਕੂਲ ਨੂੰ ਬਣਾ ਰਹੇ ਨੇ ਅਤੇ ਸਾਰੇ ਰਲ ਮਿਲ ਕੇ ਆਪਣੀ ਡਿਊਟੀ ਨਿਭਾ ਰਹੇ ਨੇ। ਬੱਚਿਆਂ ਦੀ ਵੀ ਬਹੁਤ ਮਿਹਨਤ ਆ ਅਤੇ ਟੀਚਰਸ ਦੀ ਵੀ ਦਿਨ ਰਾਤ ਦੀ ਮਿਹਨਤ ਆ। ਬਾਕੀ ਪਿੰਡ ਵੱਲੋਂ ਬਹੁਤ ਕੋਆਪਰੇਟ ਕੀਤਾ ਜਾ ਰਿਹਾ, ਬਹੁਤ ਹੈਲਪ ਕੀਤੀ ਜਾ ਰਹੀ ਆ ਅਤੇ ਸਾਨੂੰ ਖੁਸ਼ੀ ਹੁੰਦੀ ਹੈ, ਸਾਨੂੰ ਵਧੀਆ ਲੱਗਦਾ ਇੱਥੇ ਆ ਕੇ ਵੀ ਪਿੰਡ ਨੂੰ ਵਧੀਆ ਅੱਗੇ ਲਿਜਾਇਆ ਜਾ ਰਿਹਾ ਆ ਅਤੇ ਖੁਸ਼ੀ ਦੀ ਗੱਲ ਆ।
ਕਿਵੇਂ ਹੋ?
ਕਰਨਾ ਚਾਹੀਦਾ ਜੀ ਸਾਨੂੰ ਸਾਰਿਆਂ ਨੂੰ, ਸਾਡਾ ਫਰਜ਼ ਬਣਦਾ ਸੀ, ਅਸੀਂ ਫਰਜ਼ ਹੀ ਨਿਭਾਉਂਦੇ ਹਾਂ ਆਪਣਾ। ਸਾਨੂੰ ਸਾਰਿਆਂ ਨੂੰ ਹੀ ਕਰਨਾ ਚਾਹੀਦਾ ਹੈ ਕਿ ਅਸੀਂ ਜਿਹੜੇ ਪਿੱਛੇ ਆਪਣੇ ਭੈਣ ਭਰਾ ਛੱਡ ਕੇ ਗਏ ਹੁੰਦੇ ਆ, ਉਹਨਾਂ ਨੂੰ ਆਪਰਚੁਨਿਟੀ ਨਹੀਂ ਮਿਲੀ ਫੋਰ ਸਮ ਰੀਜ਼ਨਸ, ਅਤੇ ਉਹਨਾਂ ਨੂੰ ਜੇ ਥੋੜ੍ਹਾ ਜਿਹਾ ਨਾਲ ਹੈਲਪ ਕਰਕੇ, ਸਹਾਰਾ ਦੇ ਕੇ, ਅਤੇ ਉੱਥੋਂ ਅਸੀਂ ਜੋ ਨਵੀਆਂ ਚੀਜ਼ਾਂ, ਚੇਂਜਸ, ਹਰ ਇੱਕ ਮੁਲਕ ਦਾ ਆਪਣਾ ਵਧੀਆ ਚੀਜ਼ਾਂ ਹੀ ਹੁੰਦੀਆਂ ਆ, ਘਟੀਆ ਵੀ ਹੁੰਦੀਆਂ, ਪਰ ਕਿਹੜੀਆਂ ਤੁਸੀਂ ਸਿੱਖਦੇ ਆ, ਕਿਹੜੀਆਂ ਲੈ ਕੇ ਆਉਂਦੇ ਆ, ਅਤੇ ਉਹ ਅਸੀਂ ਸਾਡਾ ਦਿਲ ਕਰਦਾ ਹੁੰਦਾ ਕਿ ਅਸੀਂ ਉਹਨਾਂ ਬੱਚਿਆਂ ਨੂੰ, ਸਾਡਿਆਂ ਨੂੰ, ਪਿੱਛੇ ਜਿਹੜੇ ਸਾਡੇ ਭੈਣ ਭਰਾ, ਉਹਨਾਂ ਲਈ ਅਸੀਂ ਜੋ ਵੀ ਕੁਛ ਕਰ ਸਕੀਏ, ਅਤੇ ਉਹਦੇ 'ਚ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ, ਆਨੰਦ ਆਉਂਦਾ ਹੈ। ਸੁਨੇਹਾ ਤਾਂ ਵੀਰੇ ਅੱਜ ਕੱਲ੍ਹ ਇੱਕੋ ਹੀ ਪ੍ਰੋਬਲਮ ਹੈ ਸਭ ਤੋਂ ਵੱਡੀ, ਜਿਹੜੇ ਸਾਡੇ ਨਸ਼ੇ, ਅਤੇ ਨਸ਼ੇ ਹੀ ਬਰਬਾਦ ਕਰ ਰਹੇ ਆ ਸਾਰਾ ਕੁਛ। ਨਸ਼ੇ ਦੇ ਨਾਲ ਤੁਸੀਂ ਕੰਮ ਵੀ ਨਹੀਂ ਕਰ ਸਕੋਗੇ, ਨਸ਼ਾ ਲਾ ਕੇ ਤੁਸੀਂ, ਤੁਹਾਡਾ ਬ੍ਰੇਨ ਵੀ ਕੰਮ ਨਹੀਂ ਕਰੂਗਾ।
ਅਤੇ ਤੁਸੀਂ ਆਪਣੀ ਸਲੋ ਪੋਇਜ਼ਨ ਦੇ ਨਾਲ ਆਪਦੀ ਜ਼ਿੰਦਗੀ ਨੂੰ ਖਤਮ ਕਰੀ ਜਾਂਦੇ ਆ। ਅਤੇ ਸਾਡੇ ਇਹੀ ਬੱਚਿਆਂ ਅੱਗੇ ਗੁਜ਼ਾਰਿਸ਼ ਹੈ ਕਿ ਸਾਨੂੰ ਬੱਚੇ ਜਿਹੜੇ ਇਹ ਆ ਆਪਣਾ ਆਪਦਾ ਸਾਵਧਾਨ ਰਹਿਣ, ਬਚ ਕੇ ਰਹਿਣ, ਆਪਣੀਆਂ ਜ਼ਿੰਮੇਵਾਰੀਆਂ ਆਪ ਚੱਕਣ, ਕਿਸੇ ਨੂੰ ਦੋਸ਼ ਨਾ ਦੇਣ ਕਿ ਵੀ ਸਰਕਾਰ ਵੱਲੋਂ ਨਸ਼ਾ ਆ ਰਿਹਾ। ਹੁਣ ਜਿਹੜੀ ਚੀਜ਼ ਦੀ ਦੁਕਾਨ 'ਤੇ ਮੰਗ ਹੋਊਗੀ ਤਾਂ ਉਹ ਤਾਂ ਫਿਰ ਆਊਗੀ ਨਾ, ਚੱਲੂਗੀ ਦੁਕਾਨ ਤਾਂ। ਸੋ ਦੁਕਾਨਾਂ ਤੁਸੀਂ ਕਿਵੇਂ ਬੰਦ ਕਰਾਉਣੀਆਂ, ਇਹ ਤੁਹਾਡੇ 'ਤੇ।
ਖੇਡ ਗਰਾਊਂਡ ਦਾ ਉਦਘਾਟਨ ਕੀਤਾ ਗਿਆ ਵਾ, ਲੱਗਦਾ ਵੀ ਵੱਡੇ ਬੱਚੇ ਜਿਹੜੇ ਹੈਗੇ ਖੇਡ ਵੱਲ ਆ ਕੇ ਪ੍ਰਫੁੱਲਤ ਹੋ ਕੇ ਨਾਮ ਬਣਾਉਣਗੇ ਪਿੰਡ ਦਾ?
ਆਸ ਤਾਂ ਇਹੀ ਰੱਖੀ ਹੈ ਵੀਰ ਜੀ ਵੀ ਜਿਸ ਹਿਸਾਬ ਨਾਲ ਸਾਰੇ ਮਿਹਨਤ ਕਰ ਰਹੇ ਆ ਟੀਚਰਸ ਐਂਡ ਕੋਚ ਅਤੇ ਬੱਚੇ ਜਿਸ ਤਰ੍ਹਾਂ ਹੁਣ ਆ ਰਹੇ ਨੇ ਅੱਗੇ, ਹੁਣ ਅੱਜ ਵੀ ਬੱਚੇ ਮੈਨੂੰ ਲੱਗਦਾ 11-12 ਬੱਚੇ ਜਿਹੜੇ ਫਸਟ ਆਏ ਨੇ ਸਕੂਲ 'ਚੋਂ, ਅਤੇ ਜ਼ਰੂਰ ਕਰੂਗੇ ਬੱਚੇ, ਮਿਹਨਤ ਕਰੂਗੇ ਬੱਚੇ, ਸਮਝਦਾਰ ਹੈ, ਮਿਹਨਤੀ ਹੈ।
ਕਮਲਜੀਤ ਸਿੰਘ ਜੀ ਮਾਨ, ਉਹਨਾਂ ਦੀ ਧਰਮ ਪਤਨੀ ਸੁਰਿੰਦਰ ਕੌਰ, ਉਹਨਾਂ ਨੇ ਸਾਡੇ ਖੇਡ ਗਰਾਊਂਡ ਦਾ ਉਦਘਾਟਨ ਕੀਤਾ ਜੀ। ਉਹਨੇ ਬਹੁਤ ਵੱਡੀ ਦੇਣ ਹੈ, ਮੁੱਢ ਤੋਂ ਹੀ ਦੇਣ ਹੈ। ਪਹਿਲਾਂ ਬੱਚਿਆਂ ਨੂੰ ਪੜ੍ਹਨ ਵਾਸਤੇ ਆਪਣੇ ਤੇ ਉਹਨਾਂ ਨੇ, ਅਤੇ ਹੁਣ ਉਹਨਾਂ ਨੇ ਗਰਾਊਂਡ ਵਾਸਤੇ ਆਪਦਾ ਉਹਦਾ ਯੋਗਦਾਨ ਪਾਇਆ, ਬੱਚਿਆਂ ਨੂੰ ਨਗਦ ਇਨਾਮ ਦਿੱਤੇ। ਉਹਨਾਂ ਵਾਸਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਸਾਰੀ ਪੰਚਾਇਤ ਵੱਲੋਂ, ਨਗਰ ਨਿਵਾਸੀਆਂ ਵੱਲੋਂ। ਦੀ ਮਦਦ ਦਿੱਤੀ ਹੈ ਬਹੁਤ ਵੱਡੀ, ਬੱਚਿਆਂ ਨੂੰ ਖੇਡਾਂ ਦੇ ਵਿੱਚ ਜੋੜਿਆ, ਪੜ੍ਹਾਈ ਦੇ ਨਾਲ ਜੋੜਿਆ, ਬਹੁਤ ਵੱਡੀ ਦੇਣ ਉਹਨਾਂ ਦੀ। ਸਰਕਾਰਾਂ ਤਾਂ ਕਰੀ ਜਾਂਦੀਆਂ, ਤੇ ਉਹ ਜਿਹੜਾ ਬਾਹਰੋਂ ਆ ਕੇ ਦੇਣਾ ਉਹ ਬਹੁਤ ਵੱਡੀ ਦੇਣ ਹੈ, ਉਹਦੇ ਵਾਸਤੇ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਅੱਛਾ ਜੀ, ਬਹੁਤ ਸਾਰੇ ਪਿੰਡਾਂ ਦੇ ਲੋਕ ਬੱਚੇ ਆਉਂਦੇ ਆ ਦੂਰੋਂ, ਚਾਰ ਚੁਫੇਰੇ ਪਿੰਡਾਂ ਦੇ ਬੱਚੇ ਇੱਥੇ ਪੜ੍ਹਨ ਆਉਂਦੇ ਆ। ਵਧੀਆ ਖੇਡਾਂ ਦੇ ਵਿੱਚ ਮੱਲਾਂ ਮਾਰੀਆਂ, ਖੇਡਾਂ ਦੇ ਨਾਮ ਨੈਸ਼ਨਲ ਇਨਾਮ ਜਿੱਤ ਕੇ ਆਏ ਆ ਇਹਨਾਂ ਦੀ ਬਦੌਲਤ ਹੀ, ਕਿਉਂਕਿ ਖੇਡ ਗਰਾਊਂਡ ਬਣਿਆ, ਖੇਡ ਗਰਾਊਂਡ ਦੀ ਬਹੁਤ ਵੱਡੀ ਦੇਣ ਆ ਇਹਨਾਂ ਦੀ, ਬਹੁਤ ਸਹਿਯੋਗ ਦਿੱਤਾ। ਪਿੰਡ ਪੰਚਾਇਤ ਵੱਲੋਂ ਨਾਲ ਇਹਦੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਜੀ, ਜੋ ਵੀ ਕਿਤੇ ਸਾਡੀ ਲੋੜ ਪਈ ਸੀ ਸਭ ਇਹਦੇ ਨਾਲ ਸਹਿਯੋਗ ਦੇਵਾਂਗੇ।
ਅੱਜ ਉਦਘਾਟਨ ਕੀਤਾ ਗਿਆ ਹੈ। ਇਹ ਸਾਡੇ ਡਾਕਟਰ ਕਮਲਜੀਤ ਸਿੰਘ ਮਾਨ, ਉਹਨਾਂ ਦੇ ਧਰਮ ਪਤਨੀ ਬੀਬੀ ਸੁਰਿੰਦਰ ਕੌਰ ਮਾਨ ਉਹ ਆਏ ਸੀ, ਜਿਨ੍ਹਾਂ ਦੀ ਸਕੂਲ ਨੂੰ ਅਤੇ ਸਕੂਲ ਗਰਾਊਂਡ ਨੂੰ ਬਹੁਤ ਬਹੁਤ ਜ਼ਿਆਦਾ ਵੱਡੀ ਦੇਣ ਹੈ। ਇਹਨਾਂ ਦਾ ਸ਼ੁਰੂ ਤੋਂ ਹੀ ਰਹਿੰਦਾ ਵੀ ਜੋ ਸਾਡਾ ਪਿੰਡ ਦਾ ਸਕੂਲ ਹੈ ਉਹ ਤਰੱਕੀ ਕਰੇ। ਪਹਿਲਾਂ ਜਿਵੇਂ ਸਮਾਰਟ ਕਲਾਸਾਂ ਬਣਾਈਆਂ ਅਤੇ ਸਕੂਲ ਦੇ ਬੱਚੇ ਜਿਵੇਂ ਫਸਟ, ਸੈਕਿੰਡ, ਥਰਡ ਆਉਂਦੇ ਆ, ਉਹਨਾਂ ਨੂੰ ਹਰ ਸਾਲ ਪ੍ਰਾਈਜ਼ ਦੇਣੇ। ਅਤੇ ਹੁਣ ਸਕੂਲ ਦੇ ਬੱਚਿਆਂ ਦੀ ਮੰਗ ਅਤੇ ਪਿੰਡ ਦੀ ਪੰਚਾਇਤ ਦੀ ਮੰਗ ਸੀ ਵੀ ਸਾਡਾ ਸਕੂਲ ਦਾ ਗਰਾਊਂਡ ਖੁੱਲ੍ਹਾ ਡੁੱਲ੍ਹਾ ਵੱਡਾ ਹੋਵੇ। ਉਹਦੇ ਸੇਵਾ ਦਾ ਮੌਕਾ ਲੱਗਿਆ ਸੀਗਾ ਬਾਈ ਜੀ ਨੂੰ, ਉਹਨਾਂ ਨੇ ਸੇਵਾ ਕੀਤੀ ਅਤੇ ਹੁਣ ਸਾਰੀ ਪੰਚਾਇਤ ਅਤੇ ਸਾਰੇ ਸਕੂਲ ਜਿਹੜੇ ਸਾਡੇ ਅਧਿਆਪਕ ਨੇ, ਉਹਨਾਂ ਨੇ ਇੱਕ ਇਹਨਾਂ ਨੂੰ ਹੱਲਾਸ਼ੇਰੀ ਦੇਣ ਲਈ ਇਹਨਾਂ ਦਾ ਧੰਨਵਾਦੀ ਦੌਰਾ ਕਰਾਇਆ, ਜਿਹਦੇ ਮਕਸਦ 'ਚ ਸਾਡੇ ਸੁਰਿੰਦਰ ਕੌਰ ਭੈਣ ਜੀ ਆਏ ਨੇ ਅਤੇ ਉਹ ਗਰਾਊਂਡ ਦਾ ਉਦਘਾਟਨ ਕੀਤਾ। ਇੱਥੇ ਆ ਕੇ ਬਹੁਤ ਖੁਸ਼ੀ ਮਹਿਸੂਸ ਹੋਈ। ਸਾਰੇ ਪਰਿਵਾਰ ਦਾ ਧੰਨਵਾਦ ਅਤੇ ਜਿੰਨੇ ਸਾਡੇ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਅਧਿਆਪਕ ਸਾਹਿਬਾਨ, ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ।
ਸਰ ਜਗਸੀਰ ਸਿੰਘ ਜੀ। ਇਹ ਸੋਨੇ ਦੇ ਸੁਹਾਗੇ ਵਾਲੀ ਗੱਲ ਹੈ ਜੀ, ਜਿੱਥੇ ਸਾਡਾ ਪਿੰਡ ਦੇ ਨੌਜਵਾਨ ਅਸੀਂ ਤਵਾ ਲਾ ਦਿੰਦੇ ਵੀ ਨਸ਼ਾ ਕਰਦੇ ਆ, ਉੱਥੇ ਨਸ਼ੇ ਤੋਂ ਹਟਾਉਣ ਦੇ ਲਈ ਸਾਨੂੰ ਪਲੇਟਫਾਰਮ ਦੂਜਾ ਵੀ ਦੇਣਾ ਪੈਣਾ। ਜਿਹੜਾ ਡਾਕਟਰ ਸਾਹਿਬ ਨੇ ਜਦੋਜਹਿਦ ਕਰਕੇ ਬਹੁਤ ਵੱਡਾ ਸਟੇਡੀਅਮ ਇੱਕ ਪਿੰਡ ਦੇ ਲੋਕਾਂ ਨੂੰ ਦਿੱਤਾ ਤੇ ਨਾਲ ਦੀ ਨਾਲ ਹੀ ਉਹਨਾਂ ਦੀ ਜਦੋਜਹਿਦ ਨਾਲ ਜਿਹੜਾ ਸਾਡਾ ਸਰਕਾਰੀ ਸਕੂਲ ਹੈ ਪਲੱਸ 2 ਤੱਕ ਹੋਇਆ ਤੇ ਉਹਨਾਂ ਦੀ ਦੇਣ ਹੈ, ਬੜੀ ਮਿਹਨਤ ਕਰ ਰਹੇ ਪਿੰਡ ਦੇ ਲਈ। ਬਹੁਤ ਵਧੀਆ ਲੱਗਦਾ ਜੀ, ਕਿਉਂਕਿ ਜੇ ਡਾਕਟਰ ਸਾਹਿਬ ਸੇਵਾਵਾਂ ਕਰਦੇ ਨਾ, ਉਹਦੀ ਜਿਹੜੀ ਰਾਜ ਹੈ ਭੈਣ ਸੁਰਿੰਦਰ ਕੌਰ ਹੈ, ਇਹਨਾਂ ਦੀ ਹੱਲਾਸ਼ੇਰੀ ਤੋਂ ਬਿਨਾਂ ਉਹ ਸੇਵਾ ਨਹੀਂ ਕਰ ਸਕਦੇ। ਇਹ ਅਸਲ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਨੇ ਵੀ ਜੋੜੀਆਂ ਜੱਗ ਥੋੜ੍ਹੀਆਂ ਨਾ, ਉਹ ਅਸਲ ਜੋੜੀ ਹੈ ਇਹ, ਕਿਉਂਕਿ ਇੱਕ ਦੂਜੇ ਤੋਂ ਵੱਧ ਕੇ ਸੇਵਾ ਕਰਦੇ ਆ। ਡਾਕਟਰ ਸਾਹਿਬ ਨੂੰ ਜੇ ਕਲੇਸ਼ ਹੋਵੇ ਘਰੇ ਰੋਕਣ ਦਾ, ਉਹ ਸੇਵਾ ਨਹੀਂ ਕਰ ਸਕਦੇ, ਪਰ ਭੈਣ ਜੀ ਹੱਲਾਸ਼ੇਰੀ ਦਿੰਦੇ ਆ ਜ਼ਿਆਦੇ, ਤਾਂ ਡਾਕਟਰ ਸਾਹਿਬ ਦਿਲ ਖੋਲ੍ਹ ਕੇ ਪਿੰਡ ਦੇ ਲਈ ਸੇਵਾਵਾਂ ਕਰਦੇ ਆ। ਸਕੂਲ ਦੇ ਪਿੱਛੇ ਜੋ ਇੱਕ ਗਰਾਊਂਡ ਜਿਹੜਾ ਸਟੇਡੀਅਮ ਦੇ ਰੂਪ ਦੇ ਵਿੱਚ ਬਣਾਇਆ ਗਿਆ, ਜਿੱਥੇ ਡਾਕਟਰ ਸਾਹਿਬ ਨੇ ਤਕਰੀਬਨ ਲੱਖਾਂ ਰੁਪਈਆ ਅਨਲਿਮਟਿਡ ਹੀ ਆ ਖਰਚਿਆ। ਉਹਦਾ ਜਿਹੜਾ ਨੀਂਹ ਪੱਥਰ ਧਰਨ ਆਏ ਸੀ ਭੈਣ ਸੁਰਿੰਦਰ ਕੌਰ ਜੀ, ਭਾਵੇਂ ਉਹਨਾਂ ਦੀ ਸਿਹਤ ਠੀਕ ਨਹੀਂ, ਫਿਰ ਵੀ ਆਪਣੀ ਮਿੱਟੀ ਨਾਲ ਆਪਣੇ ਪਿੰਡ ਦੇ ਨਾਲ ਇੰਨਾ ਮੋਹ ਹੈ ਜੋ ਪੂਰੇ ਲਾਣੇ ਦੇ ਵਿੱਚੋਂ ਮਾਣ ਮਹਿਸੂਸ ਕਰਦੇ ਆ, ਨਾਲ ਕਹਾਉਂਦੇ ਵੀ ਬੱਲੂ ਕੇ ਲਾਣੇ ਦੇ ਵਿੱਚੋਂ ਡਾਕਟਰ ਸਾਹਿਬ ਬਾਹਰ ਨੇ। ਉਹ ਪਿੰਡ ਦੇ ਲਈ ਇਹ ਜਦੋਜਹਿਦ ਕਰ ਰਹੇ ਵੀ ਮੇਰਾ ਪਿੰਡ ਇੱਕ ਸੋਨੇ ਦੇ ਸੁਹਾਗੇ ਵਾਲੀ ਗੱਲ ਹੋਵੇ, ਪਿੰਡ ਤਰੱਕੀ ਕਰੇ।
ਸਾਬਕਾ ਫੌਜੀ।
ਕਹਿਣਾ ਚਾਹੁੰਦੇ ਜੀ?
ਅਸੀਂ ਧੰਨਵਾਦ ਕਰਦੇ ਹਾਂ ਡਾਕਟਰ ਸਾਹਿਬ ਦਾ, ਕਮਲਜੀਤ ਸਿੰਘ ਦਾ, ਉਹਨਾਂ ਦੀ ਧਰਮ ਪਤਨੀ ਸੁਰਿੰਦਰ ਕੌਰ ਜੀ ਦਾ। ਇਹਨਾਂ ਨੇ ਸਾਡੇ ਸਕੂਲ ਦੀ ਖਾਤਰ, ਸਾਡੇ ਪਿੰਡ ਦੀ ਖਾਤਰ ਬਹੁਤ ਵੱਡਾ ਯੋਗਦਾਨ ਪਾਇਆ ਗਾ। ਸਾਨੂੰ ਲੱਖਾਂ ਰੁਪਈਆਂ ਦਾ ਜਿਹੜਾ ਯੋਗਦਾਨ ਪਾਇਆ ਇਹਨਾਂ ਨੇ। ਪਹਿਲਾਂ ਵੀ ਸਾਡਾ ਜਿਹੜਾ ਸੀ ਗਰਾਊਂਡ 11 ਲੱਖ ਰੁਪਈਆ ਅਸੀਂ ਇਕੱਠਾ ਕਰਨਾ ਸੀਗਾ, ਜਿਹੜਾ ਸਾਨੂੰ ਐਲੀਗੇਸ਼ਨ ਲੱਗਿਆ ਸੀਗਾ ਐਜੂਕੇਸ਼ਨ ਤੋਂ। ਉਹਦੇ ਵਿੱਚ ਇਹਨਾਂ ਨੇ ਸਾਨੂੰ ਇਹ ਗੱਲ ਕਹਿਤੀ ਸੀ ਵੀ ਤੁਸੀਂ ਪਿੰਡ ਦੇ ਵਿੱਚੋਂ ਜਿੰਨੇ ਵੀ ਪੈਸੇ ਇਕੱਠੇ ਕਰ ਸਕਦੇ ਹੋ ਉਨੇ ਕਰੋ, ਬਾਕੀ ਮੇਰੀ ਜ਼ਿੰਮੇਵਾਰੀ ਆ। ਸਾਨੂੰ ਇਸ ਚੀਜ਼ ਨਾਲ ਬਹੁਤ ਹੱਲਾਸ਼ੇਰੀ ਮਿਲੀ ਹੈਗੀ ਅਤੇ ਇਹਨਾਂ ਨੇ ਸਾਨੂੰ 4 ਲੱਖ ਰੁਪਈਆ ਉਸੇ ਐਟ ਏ ਟਾਈਮ ਹੀ ਖੜ੍ਹੇ ਹੋਏ ਸਰ ਜਿਹੜਾ ਪੈਸੇ ਰੁਪਈਏ ਸਾਨੂੰ ਦਿੱਤੇ ਅਤੇ ਹੁਣ ਲੱਖਾਂ ਰੁਪਈਆ ਜਿਹੜਾ ਗਰਾਊਂਡ ਦੇ ਵਿੱਚ ਭਰਤ ਪਈ ਹੈ ਇਹਨਾਂ ਨੇ, ਉਹ ਵੀ ਇਹਨਾਂ ਨੇ ਆਪਦੇ ਪੱਲੋਂ ਖਰਚ ਕੀਤਾ ਜੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ। ਮੇਰਾ ਨਾਮ ਗੁਰਲਾਲ ਸਿੰਘ, ਸਾਬਕਾ ਫੌਜੀ।